ਧੰਨ ਧੰਨ ਗੁੱਗਾ ਜਾਹਰ ਪੀਰ ਜੀ ਸ਼ਕੰਡੀ ਗੁੱਗਾ ਨੌਮੀ ਦਾ ਪੈਂਤੀਵਾਂ ਸਾਲਾਨਾ ਜੋੜ ਮੇਲਾ ਅੱਜ ਫਗਵਾੜਾ ਦੇ ਪਿੰਡ ਚਾਚੋਕੀ ਵਿਖੇ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਬਾਬਾ ਹਰਵਿੰਦਰ ਸਿੰਘ ਬਨਿੰਗ ਚਾਚੋਕੀ ਜੀ ਨੇ ਸੰਗਤਾਂ ਨੂੰ ਅਸ਼ੀਰਵਾਦ ਦਿੱਤਾ। ਮੇਲੇ ਵਿੱਚ ਚਾਹ, ਪਕੌੜੇ ਅਤੇ ਲੰਗਰ ਅਟੁੱਟ ਵਰਤਾਇਆ ਗਿਆ। ਇਸ ਮੇਲੇ ਵਿੱਚ ਵਿਸ਼ੇਸ਼ ਧੰਨਵਾਦ ਸ਼ੌਰਿਆ ਇੰਟਰਪ੍ਰਾਈਜ਼ਸ ਯੂ ਐਸ ਏ ਅਤੇ ਕਲਗੀਧਰ ਟਰਾਂਸਪੋਰਟ ਫਗਵਾੜਾ ਸਮੂਹ ਬਨਿੰਗ ਪਰਿਵਾਰ ਦਾ ਰਿਹਾ। ਬਹੁਤ ਹੀ ਮਸ਼ਹੂਰ ਕਲਾਕਾਰ ਮੁਹੰਮਦ ਸਦੀਕ ਅਤੇ ਸੁਖਜੀਤ ਕੌਰ ਨੇ ਆਪਣੀ ਹਾਜ਼ਰੀ ਲਗਵਾਈ।
ਗੁਰੂ ਗੋਰਖ ਦੇ ਚਰਨਾਂ ਵਿੱਚ ਜਾ, ਗੁਰੂ ਗੋਰਖ ਦੇ ਚਰਨਾਂ ਵਿੱਚ ਜਾ, ਤਰਕ ਸਾਰ ਹੀ ਪੈ ਗਈ। ਬਾਬਾ ਜੀ ਕੀ ਲਿਖਿਆ ਕਿ ਫੜ ਬਾਸ਼ਲ ਰਾਣੀ ਦਾ, ਫੜ ਬਾਸ਼ਲ ਰਾਣੀ ਦਾ, ਬਾਸ਼ਲ ਫੜ ਬਾਸ਼ਲ ਰਾਣੀ ਦਾ, ਬਾਸ਼ਲ ਧੋਖੇ ਦੇ ਨਾਲ ਪੈ ਗਈ। ਆਈ ਦਿਲ ਚ ਬੇਈਮਾਨੀ ਬਾਸ਼ਲ ਦੇ, ਜਿਹੜੇ ਪਾਸੇ ਤੁਰ ਪਈ ਬਾਸ਼ਲ ਦੇ, ਆਈ ਦਿਲ ਚ ਬੇਈਮਾਨੀ ਬਾਸ਼ਲ ਦੇ, ਜਿਹੜੇ ਪਾਸੇ ਤੁਰ ਪਈ ਬਾਸ਼ਲ ਦੇ। ਗੁਰੂ ਗੋਰਖ ਦੇ ਚਰਨਾਂ ਵਿੱਚ ਜਾ, ਗੁਰੂ ਗੋਰਖ ਦੇ ਚਰਨਾਂ ਵਿੱਚ ਜਾ, ਤਰਕ ਸਾਰ ਹੀ ਪੈ ਗਈ। ਫੜ ਬਾਸ਼ਲ ਰਾਣੀ ਦਾ, ਫੜ ਬਾਸ਼ਲ ਰਾਣੀ ਦਾ, ਬਾਸ਼ਲ ਧੋਖੇ ਦੇ।
ਬਾਸ਼ਲ ਰਾਣੀ ਦਾ ਬਾਸ਼ਲ ਧੋਖੇ ਦੇ ਨਾਲ ਲੈ ਗਈ। ਬਾਸ਼ਲ ਰਾਣੀ ਦਾ ਬਾਸ਼ਲ ਧੋਖੇ ਦੇ ਨਾਲ ਲੈ ਗਈ।
ਹੀ ਕਹਿੰਦੇ ਨੇ ਆਪਣੇ ਘੇਰੇ ਮਸਤਾਂ ਤੇ, ਉਹ ਮੈਨੂੰ ਰੰਗ ਅੱਲਾ ਦਾ, ਮੈਨੂੰ ਰੰਗ ਬਾਬੇ ਦਾ, ਮੈਨੂੰ ਰੰਗ ਗੁੱਗੇ ਦਾ ਚੜ੍ਹਿਆ ਮੈਂ ਆ ਗਈ ਵੇਲੇ ਮਸਤਾਂ ਤੇ। ਅੱਲਾ ਦਾ ਚੜ੍ਹਿਆ ਮੈਂ ਆ ਗਈ ਵੇਲੇ ਮਸਤਾਂ ਤੇ। ਰੰਗ ਗੁੱਗੇ ਦਾ ਚੜ੍ਹਿਆ ਮੈਂ ਆ ਗਈ ਵੇਲੇ ਮਸਤਾਂ ਤੇ। ਮੈਨੂੰ ਰੰਗ ਗੁੱਗੇ ਦਾ ਚੜ੍ਹਿਆ ਮੈਂ ਆ ਗਈ ਵੇਲੇ ਮਸਤਾਂ ਤੇ। ਐਸਾ ਰੰਗ ਚੜਾ ਦਿੱਤਾ, ਐਸਾ ਰੰਗ ਚੜਾ ਦਿੱਤਾ।
ਜਦ ਮਸਤੀ ਤੂੰ ਬਿਖਰੋਣਾ ਏ, ਕਿ ਨੈਣਾਂ ਦਾ ਨਸ਼ਾ ਨਾ ਝੱਲ ਹੁੰਦਾ, ਜਦ ਮਸਤੀ ਤੂੰ ਬਿਖਰੋਣਾ ਏ, ਕੋਈ ਤੱਕਦਾ ਤੇਰੀ ਰਹਿਮਤ ਨੂੰ ਫਿਰ ਇਸ ਨੂੰ ਮਸਤ ਬਣਾਉਂਦਾ ਏ। ਕਿ ਨੈਣਾਂ ਦਾ ਨਸ਼ਾ ਨਾ ਝੱਲ ਹੁੰਦਾ, ਜਦ ਮਸਤੀ ਤੂੰ ਬਿਖਰਾਉਂਦਾ ਏ, ਕੋਈ ਤੱਕਦਾ ਤੇਰੀ ਰਹਿਮਤ ਨੂੰ ਫਿਰ ਉਸ ਨੂੰ ਮਸਤ ਬਣਾਉਂਦਾ ਏ। ਕਿਉਂਕਿ ਅੱਜ ਸਰਕਾਰਾਂ ਦਾ ਰੂਪ ਦੇਖੋ, ਇੰਨਾ ਨੂਰੀ ਮੁਖੜਾ ਹੈ, ਇੰਨਾ ਰੂਪ ਚੜਿਆ ਹੋਇਆ ਸਰਕਾਰਾਂ ਨੂੰ। ਮੇਰੀਆਂ ਬੀਬੀਆਂ ਭੈਣਾਂ ਨੂਰੀ ਮੁਖੜੇ ਦੇ ਵਿੱਚ ਰੁੱਬੀਆਂ ਹੋਈਆਂ, ਖੁੱਬੀਆਂ ਹੋਈਆਂ ਚਰਨਾਂ 'ਚ ਬੈਠ ਕੇ ਬੇਨਤੀ ਕਰਦੀਆਂ, ਕੀ ਕਹਿੰਦੀਆਂ ਹੈ? ਹੋ ਮੇਰੇ ਬਾਗੜ ਵਾਲਿਆ ਪੀਰਾ, ਦੁੱਖੜੇ ਤੋੜ ਗਰੀਬਾਂ ਦੇ। ਮਿੱਠੀ ਮਿੱਠੀ ਤਾੜੀ ਨਾਲ ਕੀ ਕਹਿਣਾ ਹੈ? ਦੁੱਖੜੇ ਤੋੜ ਗਰੀਬਾਂ ਦੇ, ਦੁੱਖੜੇ ਤੋੜ ਗਰੀਬਾਂ ਦੇ, ਦੁੱਖੜੇ ਤੋੜ ਗਰੀਬਾਂ ਦੇ, ਦੁੱਖੜੇ ਤੋੜ ਗਰੀਬਾਂ ਦੇ। ਮੇਰੇ ਬਾਗੜ ਵਾਲਿਆ ਪੀਰਾ, ਦੁੱਖੜੇ ਤੋੜ ਗਰੀਬਾਂ ਦੇ। ਓ ਮੇਰੇ ਬਾਗੜ ਵਾਲਿਆ ਪੀਰਾ, ਦੁੱਖੜੇ ਤੋੜ ਗਰੀਬਾਂ ਦੇ, ਦੁੱਖੜੇ ਤੋੜ ਗਰੀਬਾਂ ਦੇ, ਦੁੱਖੜੇ ਤੋੜ ਗਰੀਬਾਂ ਦੇ, ਤੋੜ ਗਰੀਬਾਂ ਦੇ, ਦੁੱਖੜੇ ਤੋੜ ਗਰੀਬਾਂ ਦੇ।
ਮਾਤਾ ਬਾਸ਼ਨਾ ਦਾ ਲਾਲ, ਰਾਣੀ ਮਾਤਾ ਸ੍ਰੀ ਦਾ ਸਵਾਸ ਮਾਂ ਪਿਓ ਜਪਿਆ, ਤੇਰਾ ਨਾਮ ਜਪਿਆ, ਧੰਨ ਧੰਨ ਗੁੱਗਾ ਯਾਰ ਪੀਰ। ਮਹਾਰਾਜ ਸੱਚੇ ਪਾਤਸ਼ਾਹ, ਧੰਨ ਬਾਬਾ ਗੋਰਖਨਾਥ, ਜਲੰਧਰ ਨਾਥ, ਜਲੰਧਰ ਨਾਥ, ਔਘੜਨਾਥ ਸਹਾਇ, ਤੇਤੀ ਕਰੋੜ ਦੇਵੀ ਦੇਵਤਾ ਹੋਣਾ ਸਹਾਇ। ਧੰਨ ਬਾਬਾ ਬਾਲਕ ਨਾਥ, ਚਿੰਤਪੁਰਨੀ ਵਾਲਾ ਜੀ, ਸ਼ੀਤਲਾ ਮਾਤਾ ਆਪ ਜੀ ਦੇ ਅੰਗ ਸੰਗ ਹੋਏ ਸਹਾਇ, ਚੜ੍ਹ ਚੜ੍ਹਦੀ ਕਲਾ ਰਖਾਏ, ਸੁਖ ਵਰਤਾਏ। ਜਦ ਆਏ ਨੇ ਨਗਰ ਖੇੜੇ ਵਿੱਚ ਫੇਰਾ ਪਾਏ। ਮਹਾਰਾਜ ਸੱਚੇ ਪਾਤਸ਼ਾਹ ਸਤਿਗੁਰ ਦਾਤਾ ਤੇਰਾ ਦਾਤਾ, ਅੱਜ ਗੁੱਗਾ ਨੌਮੀ ਦਾ ਮੇਲਾ ਲੱਗਿਆ। ਮਹਾਰਾਜ ਸੱਚੇ ਪਾਤਸ਼ਾਹ ਜੀਓ, ਆਪ ਮੇਲੇ ਵਿੱਚ ਹਾਜ਼ਰ ਨਾਜ਼ਰ ਹੋ, ਆਪ ਹਾਜ਼ਰੀ ਭਰਨੀ ਦਾਤਾ, ਹਾਜ਼ਰਾ ਹਜ਼ੂਰ ਦਾਤਾ ਸੱਚ ਸੱਚੇ ਪਾਤਸ਼ਾਹ। ਆਈਆਂ ਸੰਗਤਾਂ ਦੇ ਦਾਤਾ ਦਿਲ ਦੀਆਂ ਗੱਲਾਂ ਜਾਣਨੀਆਂ। ਆਈਆਂ ਸੰਗਤਾਂ ਨੂੰ ਦਾਤਾ ਜੀ, ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ ਦੇਣਾ ਮਹਾਰਾਜ। ਜਾ ਬਾਗੜ ਕੇ ਮਾੜੀ ਸਿਆ ਦਾਤਾ ਮਿਹਰ ਕਰਨੀ, ਕਿਰਪਾ ਕਰਨੀ, ਕਿਰਪਾ ਕਰਨੀ। ਮਾਇਆ ਵਾਲੇ ਨੂੰ ਮਾਇਆ ਦੇਣੀ ਦਾਤਾ, ਤੇਰੇ ਦਰੋਂ ਕੋਈ ਖਾਲੀ ਨਾ ਜਾਵੇ। ਜੋ ਆਇਆ ਦਾਤਾ ਝੋਲੀ ਭਰ ਕੇ ਜਾਵੇ। ਬੱਕਰ ਬੱਕਰੀ ਮੁਰਾਦਾਂ ਪੂਰੀਆਂ ਕਰੀ ਦਾਤਾ, ਨੀਲੇ ਮੱਟ ਤੇ ਸਵਾਰ ਹੋ ਕੇ ਦਾਤਾ ਦਰਸ਼ਨ ਦੇਈ ਦਾਤਾ ਜੀ। ਹੇ ਸਤਿਗੁਰ ਦਾਤਾ, ਮੇਰੀ ਫਰਿਆਦ ਤੇਰੇ ਅੱਗੇ, ਤੇਰੀ ਸੱਚੀ ਦਰਗਾਹ ਅੱਗੇ, ਦਰਗਾਹ ਦੇ ਵਿੱਚ ਕਬੂਲ ਕਰਾਈ ਮਹਾਰਾਜ। ਬੀਬੀ ਹਰਬੰਸ ਕੌਰ, ਸਰਦਾਰ ਮੋਹਨ ਸਿੰਘ ਚੌਧਰੀ, ਧੰਨਪਦ ਮਹਾਰਾਜ ਜੀ ਨੂੰ ਆਪਣੇ ਚਰਨਾਂ ਦੇ ਵਿੱਚ, ਸਰਦਾਰ ਮੋਹਨ ਸਿੰਘ ਨੂੰ ਆਪਣੇ ਚਰਨਾਂ ਦੇ ਵਿੱਚ ਬਿਰਾਜਮਾਨ ਰੱਖੀ, ਮਿਹਰ ਕਰੀ, ਪਰਿਵਾਰ ਨੂੰ ਲੰਮੀਆਂ ਉਮਰਾਂ ਦਾ ਵਾਸ ਕਰੀ ਦਾਤਾ, ਆਈ ਸੰਗਤ ਨੂੰ ਲੰਮੀਆਂ ਉਮਰਾਂ ਦਾ ਵਾਸ ਕਰੀ। ਜੋ ਮੰਗੇ ਠਾਕੁਰ ਆਪਣੇ ਸੇ ਸੋਈ ਸੋਈ ਦੇਵੇ। ਬਾਬਾ ਜੀ, ਆਪ ਜੀ ਤੋਂ ਮੰਗਣਾ, ਆਪ ਜੀ ਨੇ ਦੇਣਾ ਦਾਤਾ ਜੀਓ, ਆਪ ਜਾਣੀ ਜਾਣ ਪਿਤਾ ਜੀ ਸੱਚੇ ਪਾਤਸ਼ਾਹ। ਧੰਨ ਧੰਨ ਗੁੱਗਾ ਜਾਹਰ ਪੀਰ, ਮਾਤਾ ਬਾਛਲਾਂ ਦਾ ਲਾਲ ਪਿਆਰਾ ਦਾਤਾ, ਰਾਣੀ ਸ੍ਰੀਅਲ ਦਾ ਸਵਾਸ ਪਿਆਰਾ ਵਾ।
ਦਾਤਾ ਜੀ ਉਹ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜਾਚਨਾ ਕਰਦੇ ਹਾਂ ਮਹਾਰਾਜ, ਕੋਈ ਸਾਲ ਦੇ ਵਿੱਚ ਭੁੱਲ ਕੋਈ ਮਾਫ ਕਰੀ ਦਾਤਾ ਜੀ। ਉਹ ਬੱਚਿਆਂ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਦਾਤਾ ਸਹਾਈ ਹੋਈ ਦਾਤਾ ਜੀ ਮਿਹਰ ਕਰੀ। ਬੀਬੀ ਕਹਿਨਾ ਦੀਪਾ ਕੌਰ, ਬੀਬੀ ਰਜਿੰਦਰ ਕੌਰ, ਜੋਤੀ ਕੌਰ, ਬੀਬੀ ਮਨਪ੍ਰੀਤ ਕੌਰ, ਬੀਬੀ ਰਮਨਦੀਪ ਕੌਰ, ਪਵਨਦੀਪ ਸਿੰਘ। ਦਾਤਾ ਜੀ ਭੈਣਾਂ ਭਰਾਵਾਂ ਦੇ ਬੱਚਿਆਂ ਨੂੰ ਸਹਾਈ ਹੋਈ, ਮਿਹਰ ਕਰਾਈ ਦਾਤਾ। ਆਪਣੀ ਦਾਤਾ ਹੋਈ ਸਾਡੇ ਤੋਂ ਕੋਈ ਭੁੱਲ ਚੁੱਕ ਦਾਤਾ ਖਿਮਾ ਕਰੀ ਮਹਾਰਾਜ ਸੱਚੇ ਪਾਤਸ਼ਾਹ। ਅਸੀਂ ਭੁੱਲਣ ਯੋਗ ਹਾਂ ਦਾਤਾ, ਤੂੰ ਬਖਸ਼ਣ ਯੋਗ ਆ ਮਹਾਰਾਜ ਸੱਚੇ ਪਾਤਸ਼ਾਹ। ਆਪ ਆਉਣਾ, ਦਰਸ਼ਨ ਦੀਦਾਰ ਦੇਣੇ ਆ, ਆਪ ਸੰਗਤ ਦੇ ਵਿੱਚ ਮੇਲਾ ਦੇਖਣਾ ਮਹਾਰਾਜ ਸੱਚੇ ਪਾਤਸ਼ਾਹ। ਲੰਗਰ ਚਲਾਉਣੇ ਆ, ਲੰਗਰਾਂ ਦੀ ਇਜਾਜ਼ਤ ਦੇਣੀ ਆ, ਭੋਗ ਲਾਉਣਾ, ਭੋਗ ਲਾ ਕੇ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਮਹਾਰਾਜ ਸੱਚੇ ਪਾਤਸ਼ਾਹ ਜੀਓ। ਚੜ੍ਹਦੀ ਕਲਾ ਰਖਾਉਣੀ, ਸੁੱਖ ਵਰਤਾਉਣੀ, ਬਾਬਾ ਗੁੱਗਾ ਜਾਹਰ ਪੀਰ ਕਹਾਉਣਾ। ਤਤਲ ਬਾਬਾ ਜਾਹਰ ਪੀਰ ਇੱਛਾ ਧਾਰੀ ਨਾਗ ਦੇਵਤਾ, ਮਿਹਰ ਕਰਨੀ, ਮਿਹਰ ਕਰਨੀ, ਇੱਛਾ ਧਾਰੀ ਦੀ ਇੱਛਾ ਧਾਰ ਕੇ ਦਿਖਾ ਲੈਣੀ ਮਹਾਰਾਜ ਸੱਚੇ ਪਾਤਸ਼ਾਹ। ਬੱਸਾਂ ਦਾ ਕੰਮ ਕਰ ਰਿਹਾ ਦਾਤਾ ਵਾਧੂ, ਦਾਤਾ ਬੇ ਮਿਹਰ ਕਰਨੀ, ਦਾਤਾ ਵਾਧੂ ਚਲਾਉਣਾ, ਚੜ੍ਹਦੀ ਕਲਾ ਰਖਾਉਣੀ ਆ, ਸਾਰਿਆਂ ਨੂੰ ਤੰਦਰੁਸਤੀ ਦੇਣੀ, ਆਈ ਸੰਗਤ ਨੂੰ ਤੰਦਰੁਸਤੀ ਦੇਣੀ ਆ, ਆਈ ਸੰਗਤ ਦੀਆਂ ਝੋਲੀਆਂ ਵੀ ਭਰਨੀਆਂ ਦਾਤਾ ਜੀ। ਮਿਹਰ ਕਰਨੀ, ਕਿਰਪਾ ਕਰਨੀ ਦਾਤਾ ਜੀ ਆ, ਹਰ ਇੱਕ ਦੀ ਮਨੋਕਾਮਨਾ ਪੂਰੀ ਕਰਨੀ। ਜੋ ਤੇਰੇ ਦਰ ਦੇ ਉੱਤੇ ਆਇਆ ਦਾਤਾ ਜੀ ਉਹਨੂੰ ਝੋਲੀ ਭਰ ਕੇ ਦੇ ਦਾਤਾ ਜੀ। ਜੋ ਤੇਰੇ ਨਾਲ ਦੁਸ਼ਮਣੀ ਨਿਭਾਵੇ ਉਹ ਸਦਾ ਹੀ ਨਰਕਾਂ ਨੂੰ ਜਾਵੇ ਮਹਾਰਾਜ ਸੱਚੇ ਪਾਤਸ਼ਾਹ। ਜਿਹੜੇ ਚਾਚੋਕੀ ਦੇ ਵਿੱਚ ਦੋ ਚਾਰ ਬੰਦਿਆਂ ਨੇ ਦਾਤਾ ਤੇਰੇ ਨਾਲ ਦੁਸ਼ਮਣੀ ਨਿਭਾਈ ਆ, ਨਰਕਾਂ ਨੂੰ ਜਾਣਗੇ। ਮਿਹਰ ਕਰਨੀ, ਇਹਨਾਂ ਨੂੰ ਤੰਦਰੁਸਤੀਆਂ ਵੀ ਦੇਣੀਆਂ, ਪਰ ਇਹਨਾਂ ਦੀਆਂ ਜਿਹੜੀਆਂ ਗਲਤੀਆਂ ਇਹਨਾਂ ਨੂੰ ਮਾਫ ਵੀ ਕਰਨੀ ਮਹਾਰਾਜ ਸੱਚੇ ਪਾਤਸ਼ਾਹ। ਚੜ੍ਹਦੀ ਕਲਾ ਰਖਾਉਣੀ ਆ, ਆਪ ਦਾਤਾ ਮੇਲੇ ਦੇ ਵਿੱਚ ਪਧਾਰਨਾ, ਆਪ ਆਉਣਾ, ਨੀਲੇ ਮੱਟ ਦੀ ਸਵਾਰੀ ਕਰਕੇ ਆਉਣਾ। ਬੋਲ ਸਾਚੇ ਦਰਬਾਰ ਕੀ ਜੈ, ਬੋਲ ਸਾਚੇ ਦਰਬਾਰ ਕੀ ਜੈ। ਭੋਗ ਲਾਓ ਮੇਰੇ ਪਿਤਾ ਜੀ। ਮੇਰੇ ਫੁੱਲਾਂ ਵਰਗਾ ਹੋਈ।
ਏਦਾਂ ਨਾ ਕਰੋ, ਏਦਾਂ ਨਾ ਕਰੋ, ਆਹ ਆਹ ਚੀਜ਼ ਨਾ ਕਰੋ।